ਅੰਮ੍ਰਿਤਸਰ ਦੇ ਬਾਬਾ ਬਕਾਲਾ ਨੇ ਜਿਹੜੇ ਬਟਾਲਾ ਪੁਲਿਸ ਉੱਤੇ ਗੈਂਗਸਟਰਾਂ ਵਿਚਕਾਰ ਮੁਕਾਬਲਾ ਹੋ ਗਿਆ ਤਾਂ ਪੁਲਿਸ ਨੇ ਦੋਵਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤਾਂ ਉਹਨਾਂ ਦੇ ਵਿੱਚ ਇੱਕ ਗੋਲੀਬਾਰੀ ਦੇ ਵਿੱਚ ਜ਼ਖਮੀ ਹੋ ਗਿਆ ਸੁਨਾਸੇ ਕਿ ਗੋਲੀਬਾਰੀ ਵਿੱਚ ਪੰਜਾਬ ਪੁਲਿਸ ਦਾ ਇੱਕ ਐਸਆਈ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ ਸਹ ਹਥਿਆਰਾਂ ਦੀ ਬਰਾਮਦਗੀ ਦੌਰਾਨ ਮੁਲਜ਼ਮਾਂ ਨੇ ਪੁਲਿਸ ਉੱਤੇ ਹਮਲਾ ਕੀਤਾ ਹੈ ਤੇ ਦੋਵੇਂ ਮੁਲਜ਼ਮ ਮਸ਼ਹੂਰ ਕਾਰੋਬਾਰੀ ਪੱਪੂ ਜੰਤੀਪੂਰੀਆ ਦੇ ਘਰ ਉੱਤੇ ਹੋਏ ਗ੍ਰੇਨੇਡ ਹਮਲੇ ਦੇ ਵਿੱਚ ਸ਼ਾਮਲ ਸਨ ਮਲੀਆਂ ਪਿੰਡ ਦੇ ਥਾਣੇ ਦੇ ਵਿੱਚ ਉੱਥੇ ਸਾਡਾ ਪੁਲਿਸ ਸਾਥੀ ਸੀਗਾ ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ ਔਰ ਇਹ ਜਦੋਂ ਦੋਨੋਂ ਬਲਾਸਟ ਹੁੰਦੇ ਆ ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾਮ ਦਾ ਇੱਕ ਜਿਹੜਾ ਗੈਂਗਸਟਰ ਆ ਹੁਣ ਆਪਣੇ ਆਪ ਨੂੰ ਅਤਵਾਦੀ ਕਹਿੰਦਾ ਆ ਬਾਹਰ ਅਮਰੀਕਾ ਬੈਠਾ ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬਬਰ ਖਾਲਸਾ ਇੰਟਰਨੈਸ਼ਨਲ ਦੇ ਹੈੱਡ ਦੇ ਤਹਿਤ ਇਹਨੇ ਆਪ ਦਾ ਇਹ ਜ਼ਿੰਮੇਵਾਰੀ ਲਈ ਸੀ ਬਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ ਛੇਤੀ ਹੀ ਦੋਨੋਂ ਕੇਸ ਫ੍ਰੇਸ ਕੀਤੇ ਆ ਅੱਜ ਇਸ ਕੇਸ ਦੇ ਵਿੱਚ 모ਹਿਤ ਤੇ ਵਿਸ਼ਾਲ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ 모ਹਿਤ ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤਾਂ ਮੌਕੇ ਤੇ 모ਹਿਤ ਨੇ ਉੱਥੇ ਜਿੱਥੇ ਮਹਿਤੇ ਥਾਣੇ ਦੇ ਏਰੀਆ ਵਿੱਚ ਉੱਥੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ ਇਨੇ ਪਿਸਟਲ ਚੋਕ ਕੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ ਪੁਲਿਸ ਪਾਰਟੀ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਸੈਲਫ ਡਿਫੈਂਸ ਵਿੱਚ ਗੋਲੀਆਂ ਚਲਾਈਆਂ ਜਿਹੜਾ ਮੋਹਿਤ ਉਥੇ ਮੌਕੇ ਤੇ ਜ਼ਖਮੀ ਹੋ ਗਿਆ ਤੇ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈੱਡ ਡਿਕਲੇਅਰ ਕਰ ਦਿੱਤਾ ਸੋ ਇਹਦੇ ਚ ਟੋਟਲ 4 ਬੰਦੇ ਇਨਵੋਲਡ ਸਿਗੇ ਦੋ ਅਸੀਂ ਰੈਸਟ ਕਰ ਲਏ ਆ ਦੂਜੇ ਦੋ ਆ ਦੋਹਾਂ ਚੋਂ ਇੱਕ ਦੀ ਜੱਥ ਹੋ ਗਈ ਹੈ ਐਨਕਾਊਂਟਰ ਦੇ ਵਿੱਚ ਪੁਲਿਸ ਨੇ ਜੋ ਸੈਲਫ ਫਾਇਰ ਚਪੋਰੀਆਂ ਚਲਾਈਆਂ ਇੱਕ ਅਰੈਸਟ ਹੋਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਇਹ ਬੜਾ ਕਲੀਅਰ ਮੈਸੇਜ ਹੈ ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਦੇ ਹੱਥ ਵਿੱਚ ਲਾਊਗਾ ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਪੁਲਿਸ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੂਗੀ ਔਰ ਇਹ ਕਿਸੇ ਕਿਸਮ ਦਾ ਵੀ ਕੋਈ ਵੀ ਸ਼ਰਾਰਤ ਬਾਜੀ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਸਖਤੋ ਸਖਤ ਅਸੀਂ ਕਾਨੂੰਨ ਦੇ ਮਤਾਬਿਕ ਉਸ ਨੂੰ ਸਜ਼ਾ ਦਵਾ ਸਰ ਮੋਹਿਤ ਜੀ ਵਿਸ਼ਾਲ ਦੀ ਪੈਟਰਨ ਦੀ ਗਲਤੀ ਜਿਹੜੀ ਕਿ ਕਿਰਿਮਨਲ ਇਨਾਂ ਦੇ ਤਹਿਤ ਹੋ ਰਹੀ ਉਹ ਅਸੀਂ ਹੁਣ ਸਾਰੇ ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ ਇਹਨਾਂ ਸਾਰਿਆਂ ਦੇ ਅਸੀਂ ਕਰ ਰਹੇ ਹਾਂ ਇਹ ਬੇਸਿਕਲੀ ਸਾਰੇ ਪਾਕਿਸਤਾਨ ਆਈਐਸਆਈ ਨਾਲ ਇੰਟੈਚ ਸੀਗੇ ਹੈਪੀ ਪਾਰਸ਼ਾ ਇਹਨਾਂ ਨੂੰ ਚਲਾ ਰਿਹਾ ਸੀਗਾ ਜਿਹੜੇ ਇਹਨਾਂ ਦੇ ਦੂਜੇ ਦੋ ਸਾਥੀ ਵੀ ਆ ਉਹ ਵੀ ਅਸੀਂ ਜਿਹੜੇ ਫੜਨੇ ਆ ਉਹ ਵੀ ਉੱਥੋਂ ਹੀ ਸਾਰੀਆਂ ਇਹ ਦਸ਼ਮ ਵਿਦੇਸ਼ ਲੈਂਦੇ ਸੀ ਤਾਂ ਉਹ ਬਲਾਸਟ ਕੀਤੇ ਗਏ ਸੀ ਪਹਿਲਾਂ ਕਿੰਨੇ ਕੋ ਮਰ ਜਾਈ ਇਹਨਾਂ ਦੁਆਦ ਹਾਂ ਜਿਹੜਾ ਇਹ ਤਕਰੀਬਨ 25 20 25 26 ਸਾਲ ਦਾ ਯਾਰ ਠੀਕ ਰਿਕਵਰ ਕੀ ਪਾਇਆ ਸੀ ਇੱਕ ਪਿਸਟਲ ਤੇ ਉਹਦਾ ਰਿਕਵਰ ਹੋਇਆ ਸੀ ਤੇ ਸਾਰੇ ਨੂੰ ਇੱਕ ਬਟਾਲੇ ਕਿੱਥੋਂ ਵੀ ਗ੍ਰਿਫਤਾਰ ਕੀਤਾ ਸੀ ਇਹ ਬਟਾਲੇ ਜਿਹੜਾ 모ਹਿਤ ਹੈਗਾ ਜਿਹੜਾ ਇਨਕਾਉਂਟਰ ਚ ਡੈਥ ਹੋਈ ਆ ਇਹਨੂੰ ਅਸੀਂ ਮੇਨ ਰੋਡ ਤੇ ਜਿਹੜਾ ਸਾਡਾ ਵਿਦੀਪੁਰ ਨਾਕਾ ਹੈ ਉੱਥੋਂ ਇਹਨੂੰ ਰੈਸਪੀ ਦਿੱਤਾ ਸੀਗਾ ਜਿਹੜਾ ਵਿਸ਼ਾਲ ਉਹਨੂੰ ਉਹਦੇ ਘਰ ਤੋਂ ਹੀ ਰਿਸਟ੍ਰੈਸਟ ਕੀਤਾ ਸੀ। 모히트 ਕਿੱਥੇ ਜਾਣ ਵਾਲਾ ਸੀ? 모히트 ਤੇ ਉਹਦੇ ਦੀ ਕੋਈ ਜਿਹੜਾ ਹੈ ਆਪਣੇ ਬਟਾਲੇ ਦੇ ਨਾਲ ਹੀ ਉੱਥੇ ਦਾ ਰਹਿਣ ਵਾਲਾ ਹੈ ਜੀ। ਤੇ ਜਿਹੜਾ ਵਿਸ਼ਾਲ ਹੈਗਾ ਇਹ ਬੱਸ ਰਿਪੋਰਟ ਦਾ ਉੱਥੇ ਡਿਊਰਿੰਗ ਡਿਊਰਿੰਗ ਇਹ ਜਿਹੜਾ ਹਿਊਮਨ ਕਾਊਂਟਰ ਹੋਇਆ ਸਰ ਇਹਦੇ ਵਿੱਚ ਵਿਸ਼ਾਲ ਵੀ ਸੀ ਨਾਲ? ਨਹੀਂ ਇਹਦੇ ਸਿਰਫ 모히트 모ਹੀ ਫ੍ਰੀਸ ਪਾਰਟੀ ਲੈ ਕੇ ਗਈ ਸੀ ਜੀ। ਤੇ 모히트 ਦੇ ਨਿਸ਼ਾਨ ਦੇ ਤੇ ਹੀ ਰਿਕਵਰ ਕਰਨਗੇ ਸੀ। ਸਰ ਪਿਸਟਲ ਪਹਿਲਾਂ ਰਿਕਵਰ ਹੋਇਆ ਤੇ ਬਾਅਦ ਚੀਜ਼ ਪਿਸਟਲ ਪਿਸਟਲ ਦੇਖੋ ਇਹਨੇ ਪਿਸਟਲ ਜਿਹੜਾ ਜੋ ਇੱਕ ਪ੍ਰੀਸੀਜਨ ਹੁੰਦਾ ਹੈ ਜਿਹਦੇ ਜਿਹੜੇ ਚੀਜ਼ ਲਪਾਈ ਹੁੰਦੀ ਹੈ ਉਹਨੇ ਪਿਸਟਲ ਰਿਕਵਰ ਕਰਕੇ ਦੇਣਾ ਹੈ ਇਹਨੇ ਪਿਸਟਲ ਰਿਕਵਰ ਕਰਦੇ ਹੀ ਨਾਲ ਹੀ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਸਰ ਜਿਹੜਾ ਪੁਲਿਸ ਮੈਂ ਟੈਕਨੀ ਹੋਇਆ ਉਹਦੇ ਕੀ ਹੋਇਆ ਉਹ ਠੀਕ ਹੈ ਜੀ ਆਪਣਾ ਉਹਨੂੰ ਸਟੇਟ ਮੈਡੀਕਲਰੀਆ ਔਰ ਸਾਰਾ ਐਕਸਚੇਂਜ ਵੀ ਹੋ ਰਿਹਾ ਡਾਕਟਰ ਸਾਹਿਬ ਉਹਨੂੰ ਦੇਖ ਰਹੇ ਆ ਉਹ ਵੀ ਸੀਰੀਅਸਲੀ ਇੰਜਰਡ ਹੈ ਪਣਾ ਮੈਤੇ ਦੇ ਪੁਲਿਸ ਸਟੇਸ਼ਨ ਮੈਤੇ ਦੇ ਵਿੱਚ ਪੈਂਦਾ ਆ ਬਿਸਰ ਰੂਰਲ ਜਿਸਕਸ਼ਨ ਚ ਉੱਥੇ ਇਹ ਚੀਜ਼ ਹੋਈ ਹੈ ਜੀ ਕਿਨੇ ਕੋਈ ਸਰ ਇਹ ਤਕਰੀਬਨ ਸ਼ਾਮੀ ਕੋਈ 8:00 ਸਾਢੇ 7:30 8 ਦੇ ਵਿੱਚ ਐਗਜੈਕਟ ਟਾਈਮ ਮੈਂ ਤੁਹਾਨੂੰ ਦੱਸ ਦੂੰਗਾ ਪਰ 7:30 8:00 8 ਦੇ ਵਿੱਚ ਹੀ ਆ ਮੈਂ ਦੁਬਾਰਾ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਾਰਪੀ ਅਨਸਰ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ ਔਰ ਪੰਜਾਬ ਦੇ ਇੱਕ ਚੰਗਾ ਸਟੇਟ ਆ ਪੰਜਾਬ ਕੁਛ ਛਾਲ ਰੱਖੀ ਹੈ ਔਰ ਜੇਕਰ ਕੋਈ ਵੀ ਇਹਨਾਂ ਸ਼ਰਾਰਤੀ ਅੰਸਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲਾਊਗਾ ਤੇ ਪੰਜਾਬ ਪੁਲਿਸ ਦਾ ਬੜਾ ਕਲੀਅਰ ਮੈਸੇਜ ਆ ਅਸੀਂ ਉਹਨੂੰ ਸ਼ਕਤੀ ਨਾਲ ਨਜਿੱਠਾਂਗੇ ਔਰ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੋਂਦਣ ਦਈਏ ਥੈਂਕ ਯੂ ਸ਼ੁਕਰੀਆ ਹਾਂ ਜਿਹੜੇ ਬਟਾਵਾਂ ਪੁਲਿਸ ਤੋਂ ਇੱਕ ਗੈਂਗਸਟਰ ਵਿਚਕਾਰ ਮੁਕਾਬਲਾ ਹੋਇਆ ਜਿਸ ਦੇ ਵਿੱਚ ਗੋਲੀਬਾਰੀ ਦੌਰਾਨ ਇੱਕ ਗੈਂਗਸਟਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਇੱਕ ਪੰਜਾਬ ਪੁਲਿਸ ਦਾ ASI ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਸੋ ਦੱਸੇ ਕਿ ਖਬਰ ਅੰਮ੍ਰਿਤਸਰ ਦੇ ਬਾਬਾ ਬਕਾਲਾ ਸਾਹਿਬ ਤੋਂ ਆ ਰਹੀ ਹੈ ਜਿੱਥੇ ਕਿ ਪੰਜਾਬ ਪੁਲਿਸ ਅਤੇ ਗੈਂਗਸਟਰ ਵਿਚਕਾਰ ਮੁਕਾਬਲਾ ਹੋਇਆ। ਸੋਸ ਕਪੜਾ ਬਾਬਤ ਮੇਨ ਨਾਲ ਅਮਿਤ শেਟੀ ਜੁੜ ਗਏ ਨੇ ਅਮਿਤ ਬਾਬਾ ਬਗਾਵਾਂ ਨੇ ਜਿਹੜੇ ਪੂਰੇ ਸੋਤੇ ਗੈਂਗਸਟਰ ਵਿਚਕਾਰ ਮੁਕਾਬਲਾ ਹੋਇਆ ਤਾਂ ਕੀ ਕੋਈ ਜਾਣਕਾਰੀ ਹੈ ਬਿਲਕੁਲ ਜੀ ਮੈਂ ਦੱਸਣਾ ਚਾਹੁੰਗਾ ਕਿ ਜਿਹੜਾ ਪਾਕਿਸਤਾਨ ਦੇ ਗਾਂਦ ਦਿੱਤੇ ਜਾਵੇ ਤੇ ਉੱਥੇ ਜ਼ਰੂਰ ਗੈਂਗਸਟਰ ਤੇ ਪੁਲਿਸ ਦੇ ਸਾਹਮਣੇ ਜਿਹੜਾ ਹੈ ਮੁਕਾਬਲਾ ਹੋਇਆ ਹੈ ਅਗਰ ਤੋਂ ਸਿਮਨ ਤੋਂ ਉਤਰਾ ਦੀ ਗੱਲ ਕੀਤੀ ਜਾਵੇ ਤੇ ਜਿਹੜਾ ਇੱਕ ਗੈਂਗਸਟਰ ਹੈ ਤੇ ਇੱਕ ਪੁਲਿਸ ਕਰਮੀਆਂ ਦੇ ਤੇ ਲਈ ਗੋਲੀ ਚੱਲਨ ਤੇ ਪੈਰ ਦੇ ਵਿੱਚ ਗੋਲੀ ਲੱਗਣ ਦੀ ਜਿਹੜੀ ਹੈ ਗੱਲ ਸਾਹਮਣੇ ਆਈ ਹੈ ਹਾਲਾਂਕਿ ਕਾਫੀ ਵੱਡੀ ਕਿ ਜਿਹੜੀ ਹੈ ਰਿਕਵਰੀ ਕਹਿ ਸਕਦੇ ਆ ਪੁਲਿਸ ਨੂੰ ਮਿਲਿਆ ਲਗਾਤਾਰ ਜਿਹੜੇ ਨੇ ਪੁਲਿਸ ਨੂੰ ਜਿਹੜੇ ਅਧਿਸ਼ੰਦਰ ਦੇਸ਼ ਮਿਲਨੇ ਨੇ ਕਿ ਜਿਹੜੇ ਗਲਤ ਗਤੀਵਿਧੀਆਂ ਦੇ ਨਾਲ ਜਿਹੜੇ ਵਿਅਕਤੀ ਜੁੜੇ ਹੋਏ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਕਹਿ ਸਕਦੇ ਕਿ ਕਿ ਵੱਡੀ ਕਾਰਵਾਈ ਜਿਹੜੀ ਹੈ ਮਤਲਬ ਦੇ ਵੀ ਦੇਖਣ ਨੂੰ ਮਿਲੀ ਹੈ ਜੀ ਜੀ ਜਮੀ ਤਬਾਬ ਜਨ ਕਰ ਲਈ ਥੋੜਾ ਬਹੁਤ ਬਹੁਤ ਤਬਾਬ